ਤੁਹਾਡੇ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਫੋਨ ਤੇ ਮੈਸੇਜ ਕਰਨ ਤੇ, ਕਮੈਂਟ ਕਰਨ ਤੇ, ਉਹ ਆ ਜਾ ਇੱਧਰ ਨੂੰ ਆਣਾ ਓਏ। ਤੇ ਅਸੀਂ ਅੱਜ ਫੇਰ ਮੈਂ ਤੇ ਮੇਰਾ ਡਰਾਈਵਰ ਮੇਲੇ ਵਿੱਚ ਪਹੁੰਚ ਚੁੱਕੇ ਹਾਂ। ਸਿਖਰ ਦੁਪਹਿਰੇ, ਘੱਟੋ ਘੱਟ ਟਾਈਮ ਵੱਜਿਆ ਹੋਣਾ 12 ਵਜੇ। ਉਹੀ ਦੁਨੀਆ, ਉਹੀ ਲੋਕ, ਉਹੀ ਗੱਡੀਆਂ, ਉਹੀ ਮੋਟਰਸਾਈਕਲ, ਠੀਕ ਹੈ। ਤੇ ਆਪਾਂ ਫੇਰ ਤੁਹਾਨੂੰ ਅੱਜ ਮੇਲੇ ਦਾ ਵਿਊ ਦਿਖਾਵਾਂਗੇ। ਆਹ ਦੇਖੋ, ਬੰਦਾ ਆਉਂਦਾ ਪਿਆ ਸਾਈਕਲ ਤੇ। ਭਾਈ ਹੱਸ ਪਿਆ, ਕਿਆ ਬਾਤ ਆ ਭਾਈ ਦੀ ਯਾਰ, ਬੜੀ ਸਮਾਈਲ ਚੰਗੀ ਭਾਈ ਦੀ। ਹੁਣ ਆਪਾਂ ਆਪਣਾ ਥੋੜ੍ਹਾ ਸਮਾਨ ਜਿਹਾ ਸਾਈਡ ਤੇ ਰੱਖੀਏ। ਉਹ ਦੇਖੋ, ਕਿਆ ਬਾਤ ਆ, ਕਿਆ ਬਾਤ ਆ। ਦੇਖੋ, ਉਹ ਮੋਟਰਸਾਈਕਲ ਖੜੇ ਹੋਏ, ਉਹ ਦੇਖੋ ਰੇਹੜੀਆਂ ਲੱਗੀਆਂ ਹੋਈਆਂ, ਉਹ ਫੁੱਟਬਾਲ ਪਏ ਹੈਗੇ ਆ। ਅਗਰ ਤੁਸੀਂ ਮੈਨੂੰ ਕਿਸੇ ਨੇ ਕਮੈਂਟ ਭੇਜੇ ਤੇ ਫਿਰ ਅੰਦਰੋਂ ਦਿਖਾਓ। ਇਹ ਮੇਲਾ ਤੁਹਾਨੂੰ ਅੰਦਰੋਂ ਦਿਖਾਵਾਂਗੇ ਆਪਾਂ। ਉਹ ਦੇਖੋ, ਆਪਾਂ ਹੁਣ ਇੱਥੇ ਮੋਟਰਸਾਈਕਲ ਖੜਾ ਕਰਕੇ, ਇਹ ਕਿੱਥੇ ਖੜਾ ਕਰੀਏ ਓਏ? ਆਹ ਦੇਖੋ, ਸਿੱਧੂ ਮੂਸੇਵਾਲਾ ਸਾਹਿਬ ਸ਼ੇਰ ਬਣਿਆ ਹੋਇਆ। ਹਾਂਜੀ ਦੋਸਤੋ, ਗੱਡੀਆਂ ਅਸੀਂ ਕਰਤੀਆਂ ਪਾਰਕ ਆਪਣੀਆਂ, ਤੇ ਹੁਣ ਤੁਹਾਨੂੰ ਅੰਦਰੋਂ ਮੇਲੇ ਦਾ ਵਿਊ ਦਿਖਾਈਏ, ਕਿਉਂਕਿ ਤੁਸੀਂ ਮੈਨੂੰ ਬੜੇ ਫੋਨ ਕੀਤੇ, ਮੈਨੂੰ ਬੜਾ ਤੁਸੀਂ ਫੋਨ ਕਰ ਕਰ ਪਰੇਸ਼ਾਨ ਕੀਤਾ ਕਿ ਭਾਈ ਮੈਨੂੰ ਵੀਡੀਓ ਦਿਖਾਓ, ਅੰਦਰੋਂ ਦਿਖਾਓ। ਟੈਂ ਟੈਂ। ਦੇਖੋ ਲੋਕੀ ਚਹਿਚਹਾਉਂਦੇ ਹੋਏ, ਲੋਕੀ ਤਾਂ ਹੈ ਨਹੀਂ ਵੈਸੇ, ਅੰਦਰ ਹੀ ਦਿਖਾਉਂਦੇ ਤੁਹਾਨੂੰ। ਕੱਲ੍ਹ ਵਾਂਗੂ ਚਹਿਚਹਾਉਂਦੇ, ਝਿਲਮਿਲਾਉਂਦੇ ਹੋਏ ਲੋਕ। ਦੇਖੋ ਜੀ, ਕਿਆ ਬਾਤ ਆ। ਆਹ ਗੁੱਡੇ ਗੁੱਡੀਆਂ ਦਾ ਖੇਲ। ਭਾਈ ਕਹਿੰਦੇ ਡੋਸਾ ਖਾਣਾ, ਅਸੀਂ ਡੋਸਾ ਡੂਸਾ ਤਾਂ ਨਹੀਂ ਖਾਣਾ, ਕਿਉਂਕਿ ਬੜੇ ਮਹਿੰਗੇ ਮਿਲਦੇ ਡੋਸੇ ਡੂਸੇ ਇੱਥੇ। ਆਹ ਦੇਖੋ, ਆਹ ਦੇਖੋ ਭਾਈ ਦਾ ਜਾਦੂ। ਆਹ ਸਾਰੀਆਂ ਸੋਨੇ ਦੀਆਂ ਵੰਗਾਂ 100 ਰੁਪਏ ਦੀਆਂ। ਆਹ ਪਰਾਤਾਂ ਦੇਖੋ ਜੀ, ਉਹ ਬੰਦੇ ਜਾਂਦੇ ਪਏ। ਆਹ ਜੁੱਤੀਆਂ ਪਈਆਂ ਜੀ, ਕਿਸੇ ਨੇ ਗਿਫਟ ਕਰਨੀ ਹੋਵੇ ਮਸ਼ੂਕ ਨੂੰ, ਸਹੇਲੀ ਨੂੰ, ਘਰ ਵਾਲੇ ਨੂੰ, ਇੱਥੋਂ ਲੈ ਕੇ ਜਾ ਸਕਦੇ ਹਨ। ਪਰ ਹੁੰਦੀਆਂ ਇੱਥੇ ਮਹਿੰਗੀਆਂ ਥੋੜ੍ਹੀਆਂ ਜਿਹੀਆਂ। ਕਿਆ ਬਾਤ ਆ। ਮਾਹੌਲ ਪੂਰਾ ਸੈੱਟ ਹੈ ਜੀ ਇੱਥੇ। ਹੁਣ ਤੁਹਾਨੂੰ ਲੈ ਕੇ ਜਾਂਦੇ ਝੂਲਿਆਂ ਵੱਲ, ਜਿਹੜੇ ਕਿ ਵਿਹਲੇ ਪਏ ਆ ਇਸ ਵੇਲੇ ਫਿਲਹਾਲ। ਹਲੇ ਕੋਈ ਗਾਹਕ ਗੂਹਕ ਤਾਂ ਆਇਆ ਨਹੀਂ ਮੇਲ ਝੂਲੇ ਝਾਲਿਆਂ ਦਾ ਮੇਰੇ ਹਿਸਾਬ ਨਾਲ। ਆਹ ਕਿਸੇ ਦੀ ਨਿੱਕਰਾਂ ਟੰਗੀਆਂ ਇੱਥੇ, ਕਿਸੇ ਦੇ ਪਜਾਮੇ ਟੰਗੇ ਆ, ਆਹ ਕਿਸੇ ਦੇ ਪਜਾਮੇ ਖਿਲਾਰੇ ਪਏ ਆ, ਗਿੱਲੇ ਹੋ ਗਏ ਹੋਣੇ ਆ। ਝੂਲੇ ਸਾਰੇ ਵਿਹਲੇ ਪਏ ਹਲੇ। ਕਿਆ ਬਾਤ ਆ, ਦੇਖੋ, ਉਹ ਸਾਹਮਣੇ ਕੁੜੀ ਹੱਥ ਜੋੜੇ ਖੜੀ, ਦੇਖੋ, ਨਮਸਕਾਰ ਕਰਦੀ ਉਹ ਤੁਹਾਨੂੰ। ਇਹਨੂੰ ਕਮੈਂਟ ਵਿੱਚ ਜ਼ਰੂਰ ਨਮਸਕਾਰ ਕਰਿਓ ਤੁਸੀਂ, ਠੀਕ ਹੈ। ਬਾਕੀ ਹੁਣ ਜੇ ਤੁਸੀਂ ਰਾਤ ਨੂੰ ਦੇਖਣਾ ਚਾਹੁੰਦੇ ਆ ਤੇ ਰਾਤ ਨੂੰ ਵੀ ਮੈਨੂੰ ਮੈਸੇਜ ਕਰ ਦਿਓ, ਫੋਨ ਕਰ ਦਿਓ ਮੈਨੂੰ ਬਾਈ, ਮਿਸ ਕਾਲ ਮਾਰ ਦਿਓ, ਮੈਂ ਆਪ ਹੀ ਪਹੁੰਚ ਜਾਣਾ ਮੇਲੇ, ਟੈਨਸ਼ਨ ਲਓ, ਠੀਕ ਹੈ। ਬਾਕੀ ਮਿਲਦੇ ਆ ਹੁਣ, ਦੇਖਦੇ ਰਹੋ ਵੀਡੀਓ ਨੂੰ। ਬਹੁਤ ਬਹੁਤ ਤੁਹਾਡਾ ਧੰਨਵਾਦ, ਕੋਟੀ ਕੋਟੀ ਤੁਹਾਡਾ।